ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਅਰਾਈਆਂ ਵਾਲਾ ਕਲਾਂ। ਦੋਸਤੋ, ਤੁਹਾਨੂੰ ਪਤਾ ਹੀ ਆ ਜੋ ਕਿ ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮੁਰਾਦ ਬਿਮਾਰੀ ਫੈਲੀ ਆ, ਜਿਸ ਦਾ ਨਾਮ ਹੈਗਾ ਕੈਂਸਰ। ਜਿਹੜੇ ਸਾਡੇ ਬਜ਼ੁਰਗ ਸੀਗੇ, ਜੇ ਅੱਜ ਤੋਂ ਪਹਿਲਾਂ ਦੇ ਸਮੇਂ ਦੀ ਗੱਲ ਕਰੀਏ, ਜਿਹੜੇ ਆਪਣੇ ਬਜ਼ੁਰਗ ਸੀਗੇ ਉਹ ਇਸ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਸੀ। ਜੇ ਅੱਜ ਦੀ ਗੱਲ ਕਰੀਏ, ਜਿਹੜੀ ਇਹ ਬਿਮਾਰੀ ਆ ਇਹਨੇ ਆਪਦੇ ਇੰਨੇ ਕੁ ਜ਼ਿਆਦਾ ਪੈਰ ਪਸਾਰੇ ਆ, ਜਿਹੜੇ ਸਾਡੇ ਨੌਜਵਾਨ ਬੱਚੇ ਆ ਜਾਂ ਛੋਟੇ ਬੱਚੇ ਆ, ਬੱਚੇ ਬੱਚੇ ਦੀ ਜ਼ੁਬਾਨ ਤੇ ਇਹ ਬਿਮਾਰੀ ਦਾ ਨਾਂ ਹੈਗਾ। ਪਹਿਲਾਂ ਇਹਨੂੰ ਬੜਾ ਮਾੜਾ ਸਮਝਿਆ ਜਾਂਦਾ ਸੀ ਜਿਹੜਾ ਆਪਾਂ ਨਾਂ ਲੈਂਦੇ ਸੀਗੇ। ਹਰ ਵਾਰੀ ਤੁਹਾਨੂੰ ਪਤਾ ਹੀ ਆ, ਪਿਛਲੇ 4-5 ਸਾਲ ਤੋਂ ਆਪਾਂ ਤੁਹਾਡੇ ਨਾਲ ਹਰੇਕ ਮਰੀਜ਼ ਦੀ, ਜਦੋਂ ਕੋਈ ਬੰਦਾ ਠੀਕ ਹੁੰਦਾ, ਉਹਦੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮੇਰਾ ਮਕਸਦ ਹੁੰਦਾ ਮੈਂ ਹਰ ਵਾਰੀ ਤੁਹਾਡੇ ਨਾਲ ਵਧੀਆ ਤੇ ਸੱਚੀ ਜਾਣਕਾਰੀ ਸਾਂਝੀ ਕਰਾਂ। ਆਪਾਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਹਾਂ, ਵੀਡੀਓ ਆਉਂਦੀਆਂ, ਬੰਦੇ ਬੋਲਦੇ ਆ, ਦਵਾਈਆਂ ਬਾਰੇ ਦੱਸਦੇ ਆ। ਮੇਰਾ ਥੋੜ੍ਹਾ ਜਿਹਾ ਮੈਥਡ ਵੱਖਰਾ ਲੋਕਾਂ ਨਾਲੋਂ। ਮੇਰਾ ਮੈਥਡ ਵੱਖਰਾ ਕੀ ਆ, ਮੈਂ ਜਿਹੜਾ ਬੰਦਾ ਆਪਦੇ ਨਾਲ ਕੈਮਰੇ ਤੇ ਪਾਉਣਾ, ਮੈਂ ਉਹਦਾ ਨਾਂ, ਪਤਾ, ਐਡਰੈਸ ਦੱਸਦਾ। ਮੈਨੂੰ ਬਹੁਤ ਸਾਰੇ ਵੀਰ ਭਰਾ ਫੋਨ ਕਰਦੇ ਆ ਜਦੋਂ ਮੈਂ ਵੀਡੀਓ ਪਾਉਣਾ ਸੋਸ਼ਲ ਮੀਡੀਆ ਤੇ, ਬਾਈ ਜੀ ਮਰੀਜ਼ ਦਾ ਨੰਬਰ ਦੇ ਦਿਓ। ਮੈਂ ਨੰਬਰ ਨੂੰਬਰ ਨਹੀਂ ਦਿੰਦਾ ਹੁੰਦਾ। ਮੇਰਾ ਮਕਸਦ ਹੋਰ ਆ, ਮੇਰਾ ਤਰੀਕਾ ਹੋਰ ਆ। ਮੇਰਾ ਤਰੀਕਾ ਕੀ ਆ, ਜੇ ਦੇਖੋ ਇਹ ਜਿਹੜੀ ਬਿਮਾਰੀ ਆ ਨਾਮੁਰਾਦ ਆ, ਆਪਾਂ ਆਪਣੇ ਬੰਦੇ ਦੀ ਕਿਸੇ ਦੀ ਬਿਮਾਰੀ ਠੀਕ ਕਰਨੀ ਆ, ਆਪਾਂ ਉਹਦੇ ਇਲਾਜ ਤੇ ਲੱਖਾਂ ਕਰੋੜਾਂ ਰੁਪਈਆ ਲਾ ਦਿੰਦੇ ਆ। ਆਪਾਂ ਇੱਕ ਕੰਮ ਨਹੀਂ ਕਰ ਸਕਦੇ ਕਿ ਮੈਂ ਮਰੀਜ਼ ਦਾ ਨਾਂ, ਪਤਾ, ਐਡਰੈਸ ਦੱਸੂੰਗਾ, ਅਸੀਂ 500-700 ਦਾ ਤੇਲ ਗੱਡੀ 'ਚ ਪਾ ਕੇ ਅਸੀਂ ਕਿਉਂ ਨਾ ਮਰੀਜ਼ ਦੇ ਘਰੇ ਜਾ ਕੇ ਮਰੀਜ਼ ਵੇਖ ਕੇ ਆਈਏ ਵੀ ਵਾਕਈ ਜਿਹੜੇ ਬੰਦੇ ਨੇ ਦਵਾਈ ਖਾਧੀ ਆ ਠੀਕ ਆ। ਫੋਨ ਤੇ ਤਾਂ ਅਗਲਾ ਝੂਠ ਵੀ ਬੋਲ ਕੇ ਦੱਸ ਦੂਗਾ। ਜੇ ਅਸੀਂ ਅਗਲੇ ਦੇ ਘਰੇ ਜਾਵਾਂਗੇ, ਫੇਸ ਟੂ ਫੇਸ ਦੇਖਾਂਗੇ ਵੀ ਵੀਡੀਓ ਦੇ ਵਿੱਚ ਵੀ ਬੰਦਾ ਆਹ ਵਾਕਈ ਜਿਹੜਾ ਸਾਹਮਣੇ ਬੈਠਾ ਇਹ ਵੀ ਬੰਦਾ ਇਹ ਆ, ਤਾਂ ਸਾਨੂੰ ਪਤਾ ਲੱਗੂਗਾ ਕਿ ਵਾਕਈ ਇਹ 100 ਚੋਂ 100% ਠੀਕ ਆ। ਦੂਜੀ ਗੱਲ, ਜੇ ਆਪਾਂ ਗੱਲ ਕਰੀਏ 100 ਬੰਦਾ ਦਵਾਈ ਲੈਣ ਆਉਂਦਾ, ਮੈਨੂੰ ਵੀ ਪਤਾ ਤੇ ਤੁਹਾਨੂੰ ਵੀ ਪਤਾ, ਹਰੇਕ ਬੰਦੇ ਨੂੰ ਪਤਾ, ਜਿਹੜਾ ਆਪਾਂ ਕੰਮ ਕਰਦੇ ਆ ਉਹ ਸਾਰੇ ਠੀਕ ਵੀ ਨਹੀਂ ਹੁੰਦੇ ਤੇ ਸਾਰੇ ਗਲਤ ਵੀ ਨਹੀਂ ਹੁੰਦੇ। ਮੈਨੂੰ ਵੀ ਪਤਾ ਜੇ ਮੇਰੇ ਕੋਲ 100 ਮਰੀਜ਼ ਆਉਂਦਾ, ਉਹਦੇ ਚੋਂ 90 ਮਰੀਜ਼ ਤਾਂ ਉਹ ਆਉਂਦੇ ਜਿਨ੍ਹਾਂ ਨੂੰ ਡਾਕਟਰਾਂ ਦਾ ਜਵਾਬ ਆ। 90 ਮਰੀਜ਼ ਉਹ ਆਉਂਦੇ ਜਿਨ੍ਹਾਂ ਨੂੰ ਡਾਕਟਰਾਂ ਦਾ ਜਵਾਬ ਆ। 10% ਮਰੀਜ਼ ਉਹ ਆਉਂਦੇ ਆ ਜਿਨ੍ਹਾਂ ਨੂੰ ਪਹਿਲੀ, ਦੂਜੀ ਜਾਂ ਤੀਜੀ ਸਟੇਜ ਦੇ ਵਿੱਚ ਮਰੀਜ਼ ਦੀ ਬਿਮਾਰੀ ਦਾ ਪਤਾ ਲੱਗ ਜਾਂਦਾ, ਠੀਕ ਆ। ਫਿਰ ਉਹ ਜਿਹੜੇ ਦਵਾਈ ਖਾਂਦੇ ਆ, ਅਗਲੇ ਨੂੰ ਰਿਜ਼ਲਟ ਵੀ ਪਤਾ ਲੱਗਦਾ। 90% ਆਉਂਦੇ ਆ ਜਿਨ੍ਹਾਂ ਨੂੰ ਕੀਮੋ ਲੱਗੀਆਂ ਹੁੰਦੀਆਂ, ਬਾਡੀ ਦਵਾਈ ਨਹੀਂ ਝੱਲਦੀ, ਸਰੀਰ ਡੈੱਡ ਹੁੰਦਾ, 90% ਡਾਕਟਰਾਂ ਦਾ ਜਵਾਬ ਹੁੰਦਾ। ਤੇ ਉਹ ਵੀ ਫਿਰ ਮੈਨੂੰ ਕਈ ਵੀਰ ਭੈਣ ਭਰਾ ਫੋਨ ਕਰਕੇ ਪੁੱਛਦੇ ਆ, ਬਾਈ ਜੀ ਮਰੀਜ਼ ਦੀ ਦਵਾਈ ਦੀ ਗਾਰੰਟੀ ਹੈਗੀ ਆ? ਫਿਰ ਮੈਂ ਉਹਨਾਂ ਨੂੰ ਕਰਮਾਂ ਵਾਲਿਆਂ ਨੂੰ ਦੱਸਦਾ ਹੁੰਦਾ ਵੀ ਭਲਿਓ ਮਾਨਸੋ, ਮੇਰੀ ਤਾਂ ਆਪਦੀ ਨਹੀਂ ਗਾਰੰਟੀ ਹੈਗੀ, ਜਿਹੜੇ ਸਵਾਸ ਆ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਦੇ ਵਿੱਚ ਆ, ਹਨਾ। ਮੇਰੀ ਇੱਕ ਜ਼ਿੰਦਗੀ ਦੀ ਆਦਤ ਆ, ਮੈਂ ਦਵਾਈ ਦੇਣੀ ਆ, ਗੁਰੂ ਸਾਹਿਬ ਤੇ ਭਰੋਸਾ ਰੱਖ ਕੇ ਦਵਾਈ ਤੁਸੀਂ ਖਾਣੀ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ, 0% ਸਾਈਡ ਇਫੈਕਟ। ਮੈਂ ਦਿਖਾਉਣਾ, ਜਿੱਦਾਂ ਬਾਈ ਜੀ ਨੂੰ ਸਮੱਸਿਆ ਸੀ, ਇਹ ਆਪਣੀ ਦਵਾਈ ਆ, ਹਨਾ।
ਇਹ ਕੈਂਸਰ ਦੀ ਦਵਾਈ ਆ। ਇਹਦੇ ਵਿੱਚ ਜਿੰਨਾ ਵੀ ਕੁਝ ਹੈ, ਸਾਰਾ ਪਿਓਰ ਆਯੁਰਵੈਦਿਕ ਆ, ਸਾਰੀਆਂ ਜੜੀਆਂ ਬੂਟੀਆਂ ਤੋਂ ਤਿਆਰ ਕੀਤੀ ਹੋਈ ਦਵਾਈ ਆ। ਸਾਡੀ ਕੋਈ ਵੀ ਦਵਾਈ ਆ, ਚਾਹੇ ਕੋਈ ਕੈਂਸਰ ਦੀ ਆ, ਚਾਹੇ ਸ਼ੂਗਰ ਦੀ ਆ, ਚਾਹੇ ਨਸ਼ਾ ਛਡਾਉਣ ਦੀ ਆ, ਚਾਹੇ ਮਾਈਗ੍ਰੇਨ ਡਿਪਰੈਸ਼ਨ ਦੀ ਆ, ਚਾਹੇ ਥਾਇਰਾਇਡ ਦੀ ਆ, ਇਦਾਂ ਦੀ ਕੋਈ ਵੀ ਦਵਾਈ ਆ, ਮੈਂ ਹਰੇਕ ਬੰਦੇ ਨੂੰ ਕਹਿੰਦਾ ਹੁੰਦਾ, ਬਾਈ ਸਾਡੀ ਦਵਾਈ ਖਾਣ ਤੋਂ ਪਹਿਲਾਂ ਜੇ ਕੋਈ ਡਾਊਟ ਆ ਤਾਂ ਉਹਨੂੰ ਚੈੱਕ ਕਰਾ ਲਓ। ਕਿਉਂ? ਕਿਉਂਕਿ ਇਹਦੇ ਵਿੱਚ ਕੋਈ ਸਟੀਰੋਇਡ, ਕੋਈ ਡਰੱਗ ਜਾਂ ਕੋਈ ਕੈਮੀਕਲ, ਇਦਾਂ ਦਾ ਕੋਈ ਪਦਾਰਥ ਨਹੀਂ ਹੈਗਾ। ਇਹ ਪਿਓਰ ਆਯੁਰਵੈਦਿਕ ਦਵਾਈ ਆ, 0% ਸਾਈਡ ਇਫੈਕਟ। ਸਾਡੇ ਕੋਲ ਇਦਾਂ ਦੇ ਪੇਸ਼ੈਂਟ ਵੀ ਆਉਂਦੇ ਆ ਜਿਨ੍ਹਾਂ ਦੇ ਪਹਿਲਾਂ ਬੰਦੇ ਕਿਸੇ ਦੇ ਲੇਡੀਜ਼ ਨੂੰ ਜਾਂ ਕਿਸੇ ਦੇ ਜੈਂਟਸ ਨੂੰ, ਪਰਿਵਾਰ ਦੇ ਵਿੱਚ ਕਿਸੇ ਨੂੰ ਕੈਂਸਰ ਦੀ ਸ਼ਿਕਾਇਤ ਸੀ, ਤਾਂ ਉਹ ਜਿੱਦਾਂ ਹੁਣ ਮਾਹੌਲ ਦੁਨੀਆਦਾਰੀ ਚੇਂਜ ਹੋਈ ਜਾਂਦੀ ਆ, ਉਹ ਅਗਲਾ ਕਹਿੰਦਾ ਯਾਰ ਸਾਡੇ ਪਰਿਵਾਰ 'ਚ ਕਿਸੇ ਹੋਰ ਨੂੰ ਸਮੱਸਿਆ ਨਾ ਆ ਜੇ। ਜਿਹੜੇ ਤੰਦਰੁਸਤ ਬੰਦੇ ਹੈਗੇ ਆ, ਉਹ ਵੀ ਇਹਨੂੰ ਖਾ ਸਕਦੇ ਆ। ਇਹਦਾ ਕੋਈ ਸਾਈਡ ਇਫੈਕਟ ਨਹੀਂ। ਮਰੀਜ਼ ਨੂੰ ਡੋਜ਼ ਆਪਾਂ ਵੱਧ ਦੇਣੀ ਆ, ਜਿਹੜਾ ਤੰਦਰੁਸਤ ਬੰਦਾ ਫਿਰ ਉਹਨੂੰ ਡੋਜ਼ ਘੱਟ ਦੇਣੀ ਆ। ਜੇ ਕੋਈ ਬਾਡੀ ਦੇ ਵਿੱਚ ਇਦਾਂ ਦਾ ਕੋਈ ਨਿੱਕਾ ਮੋਟਾ ਕੋਈ ਕਣ ਹੈ ਵੀ, ਤਾਂ ਉਹ ਵੀ ਇਹਦੇ ਨਾਲ ਠੀਕ ਹੋ ਜਾਊਗਾ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹ ਸਰੀਰ ਨੂੰ ਇਹਨੇ ਐਨਰਜੀ ਪਾਵਰ ਹੀ ਦੇਣੀ ਆ। ਜੇ ਕੋਈ ਅੰਦਰ ਕੋਈ ਗੰਦੀ ਚੀਜ਼ ਹੈਗੀ ਆ ਤਾਂ ਇਹਨੇ ਉਹਨੂੰ ਬਾਹਰ ਹੀ ਕੱਢਣਾ। ਠੀਕ ਹੈ ਜੀ। ਇਸੇ ਤਰ੍ਹਾਂ ਦੋਸਤੋ ਮੈਂ ਕਹਿਣਾ ਹੁੰਦਾ, ਜਿਹੜੀਆਂ ਇਹ ਦਵਾਈਆਂ, ਇਹਦਾ ਕੋਈ ਸਾਈਡ ਇਫੈਕਟ ਨਹੀਂ, 0% ਸਾਈਡ ਇਫੈਕਟ। ਬਾਈ ਜੀ ਮੇਰੇ ਨਾਲ ਬੈਠੇ ਆ, ਮੈਂ ਇਹਨਾਂ ਨਾਲ ਵੀ ਗੱਲ ਕਰਾਉਂਗਾ, ਇਹਨਾਂ ਦੇ ਸਮੱਸਿਆ ਕਿੱਥੇ ਸੀ, ਕਿੰਨੀਆਂ ਕੀਮੋ ਲਵਾਈਆਂ, ਕਿੰਨਾ ਟਾਈਮ ਦਵਾਈ ਖਾਧੀ ਆ, ਆਪਣੀ ਦਵਾਈ ਨਾਲ ਕੀ ਰਿਜ਼ਲਟ ਮਿਲਿਆ, ਅੱਜ ਦੀ ਸਟੋਰੀ ਕੀ ਆ, ਬਾਈ ਦਾ ਪਿੰਡ ਵੀ ਦੱਸੂੰਗਾ। ਜੇ ਤੁਸੀਂ ਮਿਲਣਾ ਹੈਗਾ, ਬਾਈ ਦਾ ਪਿੰਡ ਦੱਸੂੰਗਾ, ਨਾਂ ਦੱਸੂੰਗਾ, ਤੁਸੀਂ ਘਰੇ ਜਾ ਕੇ ਉਹਨੂੰ ਮਿਲ ਵੀ ਸਕਦੇ ਆ। ਰਿਪੋਰਟਾਂ ਕਰਾ ਕੇ ਆਇਆ ਬਾਈ, ਇੰਡੀਆ ਤੋਂ ਨਹੀਂ ਰਿਪੋਰਟਾਂ ਕਰਾਈਆਂ, ਬਾਹਰੋਂ ਆਸਟ੍ਰੇਲੀਆ ਤੋਂ ਵੀ ਕਰਵਾ ਕੇ ਆਇਆ ਰਿਪੋਰਟਾਂ। ਤੇ ਆਪਣੇ ਨਾਲੋਂ ਬਾਹਰ ਦੇ ਦੇਸ਼ ਥੋੜੇ ਜਿਹੇ ਐਡਵਾਂਸ ਹੁੰਦੇ ਆ, ਜ਼ਿਆਦਾ ਤਕਨੀਕ ਉਧਰਲੇ ਪਾਸੇ ਜੇ ਆਪਾਂ ਕਹਿ ਦਈਏ, ਤਾਂ ਉਹਨਾਂ ਨੇ ਵੀ ਕਹਿ ਤਾ ਵੀ ਬਿਮਾਰੀ ਤਾਂ ਹੈ ਨਹੀਂ, ਖਤਮ ਆ। ਠੀਕ ਹੈ ਜੀ। ਤੇ ਦੋਸਤੋ ਮੈਂ ਬਾਈ ਨਾਲ ਗੱਲ ਕਰਾਉਂਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਪਹਿਲਾਂ ਤੁਹਾਡਾ ਨਾਂ ਪੁੱਛੀਏ, ਨਾਂ ਕੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਪਿੰਡ ਘੋਲੀਆ ਖੁਰਦ ਹੈ।
ਘੋਲੀਆ ਖੁਰਦ, ਜ਼ਿਲ੍ਹਾ ਮੋਗਾ।
ਹਾਂਜੀ।
ਓਕੇ, ਜਦੋਂ ਤੁਸੀਂ ਮੇਰੇ ਕੋਲ ਦਵਾਈ ਲੈਣ ਆਏ ਸੀ, ਅੱਜ ਤੋਂ ਕਿੰਨਾ ਸਮਾਂ ਪਹਿਲਾਂ ਦਵਾਈ ਲੈਣ ਆਏ ਸੀ?
ਮੈਨੂੰ ਸਾਲ ਹੋ ਗਿਆ ਜੀ, ਸਾਲ।
ਇੱਕ ਸਾਲ ਹੋ ਗਿਆ ਦਵਾਈ ਪੂਰਾ ਇੱਕ ਸਾਲ।
ਸਾਲ ਹੋ ਗਿਆ। ਹਾਂਜੀ, ਹਾਂਜੀ।
ਓਕੇ, ਇੱਕ ਸਾਲ ਦੇ ਵਿੱਚ ਜਿਹੜੀ ਆਪਾਂ ਆਹ ਦਵਾਈ ਖਾਧੀ ਆ, ਤੁਸੀਂ ਮੇਰੇ ਕੋਲੇ ਅਰਾਈਆਂ ਵਾਲੇ ਪਿੰਡ ਆਏ ਸੀ?
ਹਾਂਜੀ, ਹਾਂਜੀ, ਹਾਂਜੀ।
ਹਨਾ, ਪਿੰਡ ਆਏ ਸੀ।
ਹਾਂਜੀ, ਹਾਂਜੀ।
ਦਵਾਈ ਦੇ ਨਾਲ, ਇਹਦੇ ਨਾਲ ਤੁਹਾਨੂੰ 100 ਚੋਂ ਕਿੰਨੇ ਪਰਸੈਂਟ ਰਿਜ਼ਲਟ ਮਿਲਿਆ ਇੱਕ ਸਾਲ?
ਮੈਨੂੰ ਇਹ 100 ਦਾ 100% ਹੀ ਮਿਲਿਆ।
100 ਦਾ 100% ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਮੈਨੂੰ 100 ਦਾ
ਮੈਨੂੰ ਇਉਂ ਪਤਾ ਲੱਗਿਆ ਵੀ ਮੈਂ ਜਿਸ ਦਿਨ ਤੁਹਾਡੇ ਕੋਲੇ ਆਇਆ ਸੀ ਨਾ, ਮੈਥੋਂ ਉੱਠ ਕੇ ਖੜਾ ਨਹੀਂ ਸੀ ਜਾਂਦਾ।
ਜੀ।
ਇੰਨੀ ਵੀਕਨੈਸ ਸੀ। ਡਾਕਟਰ ਦਾ ਮੈਨੂੰ ਇਹ ਕਹਿਣਾ ਸੀ ਵੀ ਤੂੰ ਚੱਲ ਹੋਰ ਥੋੜਾ ਘਣਾ ਰੈਸਟ ਕਰਕੇ ਤੇ ਤੈਨੂੰ ਨਾ ਇਹ ਸਰਜਰੀ ਫੇਰ ਦੁਬਾਰਾ ਕਰਾਉਣੀ ਪੈਣੀ ਹੈ, ਵੀ ਜਿਹੜੀ ਉਹ ਚੀਜ਼ ਸੀ ਨਾ ਤੇਰਾ ਕੈਂਸਰ,
ਬਿਮਾਰੀ ਕਿੱਥੇ ਸੀ ਤੁਹਾਡੇ? ਬਿਮਾਰੀ?
ਇਹ ਗਲੇ, ਖਾਣੇ ਵਾਲੀ ਨਾਲੀ 'ਚ ਸੀ।
ਫੂਡ ਪਾਇਪ 'ਚ।
ਹਾਂਜੀ, ਫੂਡ ਪਾਇਪ।
ਓਕੇ।
ਵੀ ਜਿਹੜਾ ਇਹ ਤੇਰਾ ਕੈਂਸਰ ਵਾਲਾ ਪ੍ਰੋਗਰਾਮ ਆ ਨਾ, ਉਹਨੂੰ ਅਸੀਂ ਹਜੇ ਛੇੜਿਆ ਨਹੀਂ, ਹਜੇ ਤਾਂ ਤੇਰਾ ਵੈਸੇ ਇਲਾਜ ਕੀਤਾ। ਤੇ ਵੀ ਇਹ ਤੈਨੂੰ ਆਪਰੇਸ਼ਨ ਕਰਕੇ ਦੁਬਾਰਾ ਸਰਜਰੀ ਹੋਊਗੀ ਫੇਰ।
ਜੀ।
ਇੱਕ ਵਾਰੀ ਤਾਂ ਉਹਨਾਂ ਨੇ ਵੈਸੇ ਉਹਨਾਂ ਨੇ ਕੀਤੀ ਨਾ ਬਾਈਪਾਸ ਮੇਰੀ ਸਰਜਰੀ।
ਜੀ।
ਉਸ ਤੋਂ ਬਾਅਦ ਉਹ ਕਹਿ ਰਹੇ ਸੀ ਵੀ ਜਿੱਥੇ ਤੇਰਾ ਇਹ ਜਿਹੜੀ ਚੀਜ਼ ਹੈਗੀ ਆ, ਇਹਨੂੰ ਅਸੀਂ ਫੇਰ ਬਾਹਰ ਕਰਾਂਗੇ।
ਕਿੰਨੀਆਂ ਕੀਮੋ ਲਵਾ ਲਈਆਂ ਸੀ?
4 ਕੀਮੋ ਲਵਾ ਲਈਆਂ ਸੀਗੀਆਂ। ਉਸ ਟਾਈਮ ਮੇਰੀ ਪੋਜੀਸ਼ਨ ਇਹ ਹੋ ਗਈ ਸੀਗੀ ਵੀ ਮੈਥੋਂ ਉੱਠ ਕੇ ਖੜਾ ਹੀ ਨਹੀਂ ਸੀ ਜਾਂਦਾ।
ਅੱਜ 100 ਚੋਂ ਕਿੰਨੇ ਪਰਸੈਂਟ ਠੀਕ ਆ?
ਅੱਜ 100 ਚੋਂ 100 ਹੀ ਆ ਜੀ, ਮੈਂ ਸਹੀ ਪੁੱਛਾਂ।
ਹੁਣ ਕਿੱਥੋਂ ਆਏ ਆ ਤੁਸੀਂ?
ਹੁਣ ਮੈਂ ਆਸਟ੍ਰੇਲੀਆ ਤੋਂ ਆਇਆ।
ਆਸਟ੍ਰੇਲੀਆ ਤੋਂ।
ਹਾਂਜੀ।
ਕਿੰਨਾ ਟਾਈਮ ਲਾਇਆ ਜਾਂਦਾ ਬਾਹਰ?
ਮੈਂ ਉੱਥੇ ਲਾ ਕੇ ਆਇਆ ਜੀ 6-7 ਮਹੀਨੇ।
6-7 ਮਹੀਨੇ।
ਹਾਂਜੀ। ਉਦੋਂ ਪਹਿਲਾਂ ਵੀ ਗਿਆ ਸੀ।
ਬਾਹਰ ਵਾਲੇ ਡਾਕਟਰਾਂ ਨੇ ਜਦੋਂ ਰਿਪੋਰਟਾਂ ਕਰਾਈਆਂ ਸੀ ਤੇ ਕੀ ਕਹਿੰਦੇ ਸੀ ਉਹ?
ਬਾਹਰ ਵਾਲੇ ਡਾਕਟਰ ਕਹਿੰਦੇ ਵੀ ਠੀਕ ਆ ਤੂੰ ਬਿਲਕੁਲ।
ਬਿਮਾਰੀ ਹੈ ਨਹੀਂ।
ਜਦੋਂ ਮੈਂ ਇੱਥੋਂ ਗਿਆ ਉਦੋਂ ਵੀ ਮੈਂ ਰਿਪੋਰਟ ਕਰਾਈ ਸੀ, ਉਦੋਂ ਵੀ ਉਹ ਕਹਿੰਦੇ ਵੀ ਠੀਕ ਹੈ।
ਓਕੇ।
ਹੁਣ ਫਿਰ ਹਾਂਜੀ ਹਾਂਜੀ, ਦਵਾਈ ਖਾ ਕੇ।
ਦਵਾਈ ਖਾ ਕੇ ਇੱਥੇ? ਇੱਥੇ ਕਿੰਨਾ ਟਾਈਮ ਦਵਾਈ ਖਾ ਕੇ ਗਏ ਸੀ ਬਾਹਰ?
ਇੱਥੇ ਦਵਾਈ ਮੈਂ ਖਾ ਕੇ ਗਿਆ ਸੀਗਾ 9 ਮਹੀਨੇ।
9 ਮਹੀਨੇ ਖਾ ਕੇ ਫਿਰ ਆਸਟ੍ਰੇਲੀਆ ਗਏ।
ਫਿਰ ਆਸਟ੍ਰੇਲੀਆ ਜਾ ਕੇ ਮੈਂ ਚੈੱਕ ਕਰਾਇਆ, ਉਦੋਂ ਵੀ ਉਹਨਾਂ ਨੇ ਕਿਹਾ ਵੀ ਠੀਕ ਹੈ। ਹੁਣ ਜਦੋਂ ਮੈਂ ਵਾਪਸੀ ਆ ਰਿਹਾ ਸੀਗਾ ਤੇ ਮੈਂ ਕਿਹਾ ਵੀ ਫੇਰ ਚੈੱਕ ਕਰਾ ਲਈਏ, ਫੇਰ ਵੀ ਉਹ ਕਹਿੰਦੇ ਵੀ ਬਿਲਕੁਲ ਓਕੇ ਆ।
ਅੱਛਾ। ਓਕੇ।
ਬਾਕੀ ਮੇਰਾ weight ਮੇਰਾ ਸਾਰਾ ਹੀ ਰਹਿ ਗਿਆ ਜੀ 70 ਕਿਲੋ।
ਪਹਿਲਾਂ 70 ਕਿਲੋ weight ਰਹਿ ਗਿਆ ਸੀ।
ਪਹਿਲਾਂ ਮੇਰਾ 90 ਕਿਲੋ ਵਜਨ ਸੀ, ਫਿਰ ਮੇਰਾ 70 ਰਹਿ ਗਿਆ ਜਦੋਂ ਬਿਮਾਰੀ ਦੇ ਬਾਵਜੂਦ।
ਓਕੇ। ਓਕੇ।
ਹੁਣ ਇਸ ਟਾਈਮ ਮੇਰਾ 82 ਕਿਲੋ ਵਜਨ ਹੈ।
82 ਕਿਲੋ। ਆਪਣੇ ਨਾ ਕੈਮਰੇ ਦੇ ਜ਼ਰੀਏ ਜਿਹੜੀ ਆਪਣੀ ਵੀਡੀਓ ਆ, ਇਹ ਆਪਣੇ ਲੱਖਾਂ ਵੀਰਾਂ ਭਰਾਵਾਂ ਨੇ ਵੇਖਣੀ ਆ ਵੀਡੀਓ।
ਹਾਂਜੀ ਹਾਂਜੀ,
ਤੁਹਾਡੇ ਵਰਗੇ ਕਈ ਭਰਾ ਬਾਹਰ ਵੀ ਬੈਠੇ ਆ, ਬਾਹਰਲੀਆਂ ਕੰਟਰੀਆਂ 'ਚ, ਉਹਨਾਂ ਨੇ ਵੀਡੀਓ ਦੇਖਣੀ ਆ।
ਬਿਲਕੁਲ ਬਿਲਕੁਲ।
ਆਪਾਂ ਉਹਨਾਂ ਨੂੰ ਸੱਚੀ ਜਾਣਕਾਰੀ, ਸੱਚਾ ਸੁਨੇਹਾ ਕੀ ਦੇਣਾ ਚਾਹਾਂਗੇ ਇਸ ਬਿਮਾਰੀ ਦੇ ਰਿਗਾਰਡਿੰਗ?
ਸੱਚਾ ਸੁਨੇਹਾ ਤਾਂ ਇਹੀ ਹੈ ਜੀ ਵੀ ਜੇ ਹੋ ਸਕੇ ਤਾਂ ਵੱਧ ਤੋਂ ਵੱਧ ਕੋਸ਼ਿਸ਼ ਇਹ ਕਰੋ ਵੀ ਆਪਾਂ ਨੂੰ ਇਹ ਦਵਾਈ ਖਾਣੀ ਚਾਹੀਦੀ ਹੈ। ਆਪਰੇਸ਼ਨ ਵਾਲੇ ਪਾਸੇ ਨਾ ਹੀ ਤੁਰੋ ਤਾਂ ਚੰਗੀ ਗੱਲ ਹੈ।
ਪੈਸੇ ਵਾਹਵਾ ਲਾਤੇ ਸੀ ਫਿਰ?
ਉੱਥੇ ਪੈਸੇ ਮੇਰਾ ਲੱਗ ਗਿਆ ਜੀ 3 ਲੱਖ।
ਅੱਛਾ, ਜੇ ਆਪਾਂ ਉਸ ਐਲੋਪੈਥੀ ਦੇ ਮੁਕਾਬਲੇ ਇਸ ਆਯੁਰਵੈਦ ਦੀ ਗੱਲ ਕਰੀਏ, ਉਹਦੇ ਮੁਕਾਬਲੇ ਜਿਹੜਾ ਇਹਦਾ ਰੇਟ ਆ, ਜ਼ਿਆਦੇ ਆ ਜਾਂ ਘੱਟ ਆ?
ਮੈਂ ਕਹਿੰਦਾ ਜੀ ਬਿਲਕੁਲ ਵਾਜਬ ਹੈ।
ਓਕੇ।
ਉੱਥੇ ਅਸੀਂ ਮੈਨੂੰ ਪਤਾ ਵੀ 2 ਦਿਨਾਂ 'ਚ 60-65 ਹਜ਼ਾਰ ਰੁਪਈਆ ਖਰਚ ਜਾਂਦੇ। ਇਹ ਸਾਲ ਦੇ ਵਿੱਚ ਅਸੀਂ ਮਤਲਬ ਨਾ ਮਾਤਰ ਹੀ ਕਹਿ ਸਕਦੇ ਜੀ ਉਹਦੇ ਮੁਕਾਬਲੇ।
ਜੀ।
ਦੂਜੀ ਗੱਲ, ਪ੍ਰੋਬਲਮ ਕੋਈ ਨਹੀਂ, ਤੁਹਾਨੂੰ ਤਕਲੀਫ ਕੋਈ ਨਹੀਂ। ਉੱਥੇ ਤਾਂ ਹੁਣ ਮੇਰਾ ਵੀ ਮੈਂ ਤੁਹਾਨੂੰ ਪੋਜੀਸ਼ਨ ਨਹੀਂ ਦੱਸ ਸਕਦਾ, ਮੇਰੇ ਆ ਨਾਲੀ ਪਾਈ ਵੀ ਸੀ ਤੇ ਨਾ ਮੈਥੋਂ ਬੋਲ ਹੁੰਦਾ ਸੀ, ਨਾ ਮੈਥੋਂ ਕੋਈ ਉਵੇਂ ਹੁੰਦਾ ਸੀਗਾ ਕੋਈ ਵੀ, ਮਤਲਬ ਬਹੁਤ ਬੁਰੀ ਹਾਲਤ ਸੀ ਮੇਰੀ।
ਠੀਕ ਹੈ ਜੀ। ਠੀਕ ਹੈ ਦੋਸਤੋ, ਤੁਸੀਂ ਬਾਈ ਦੀਆਂ ਗੱਲਾਂ ਬਾਤਾਂ ਸੁਣੀਆਂ, ਬਾਈ ਦਾ ਪਿੰਡ, ਬਾਈ ਨੇ ਆਪਦਾ ਨਾਮ ਹੀ ਦੱਸਤਾ ਹਨਾ, ਕਿਹੜਾ ਪਿੰਡ ਆ, ਕਿੱਥੇ ਰਹਿੰਦਾ ਬਾਈ ਹਨਾ, ਸਾਰਾ ਦੱਸਤਾ।
ਹਾਂਜੀ।
ਤੇ ਜਦੋਂ ਪੁੱਛੋਗੇ ਨਾ ਪਿੰਡ ਜਾ ਕੇ ਵੀ ਆਸਟ੍ਰੇਲੀਆ ਵਾਲੇ ਬਾਈ ਨੂੰ ਮਿਲਣਾ ਜਿਹੜਾ ਗੁਰਮੀਤ ਸਿੰਘ ਆ, ਤਾਂ ਤੁਹਾਨੂੰ ਪਤਾ ਲੱਗ।
ਮੋਬਾਈਲ ਨੰਬਰ ਵੀ ਮੈਂ ਦੱਸ ਦੇਣਾ ਆਪਣਾ, ਜੇ ਕਿਸੇ ਸੱਜਣ ਵੀਰ ਨੇ ਮੋਬਾਈਲ ਤੇ ਕੋਈ ਕੰਟੈਕਟ ਕਰਨਾ ਹੁੰਦਾ, 9781324059।
ਨੋਟ ਕਰ ਲਓ ਤੁਸੀਂ ਨੰਬਰ ਹਨਾ, ਬਾਈ ਨੇ ਤੁਹਾਨੂੰ ਨੰਬਰ ਵੀ ਦੱਸਤਾ, ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਆ ਤਾਂ ਬਾਈ ਨੂੰ ਫੋਨ ਕਰਕੇ ਪੁੱਛ ਸਕਦੇ ਆ।
ਹਾਂਜੀ। ਗੁਰਮੀਤ ਸਿੰਘ ਮੇਰਾ ਨਾਮ ਹੈ, ਪਿੰਡ ਘੋਲੀਆ ਖੁਰਦ।
ਦੋਸਤੋ, ਤੁਸੀਂ ਇਸੇ ਤਰ੍ਹਾਂ ਸਾਰੀਆਂ ਵੀਡੀਓ ਆਪਣੀਆਂ ਸੁਣਦੇ ਆ, ਜਿਹੜੀ ਵੀ ਆਪਾਂ ਜਾਣਕਾਰੀ ਪਾਉਣੇ ਆ, ਮੇਰਾ ਮਕਸਦ ਹੁੰਦਾ ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਬੰਦੇ ਨੂੰ ਇੱਕ ਗੱਲ ਕਹਿਣਾ ਹੁੰਦਾ ਵੀ ਕੈਮਰੇ ਦੇ ਅੱਗੇ ਬੈਠ ਕੇ ਆਪਾਂ ਸੱਚ ਬੋਲਣਾ, ਕਿਸੇ ਨੂੰ ਆਪਾਂ ਝੂਠ ਬੋਲ ਕੇ ਗੁੰਮਰਾਹ ਕਰਕੇ ਦਵਾਈ ਨਹੀਂ ਦੇਣੀ ਹਨਾ।
ਤੇ ਇਸੇ ਤਰ੍ਹਾਂ ਜੇ ਕਿਸੇ ਨੂੰ ਦੋਸਤੋ ਸ਼ੂਗਰ ਦੀ ਸਮੱਸਿਆ ਹੈਗੀ ਆ, ਜਾਂ ਸ਼ੂਗਰ ਦੀ ਸਮੱਸਿਆ ਚਾਹੇ ਕਿਸੇ ਬੱਚੇ ਨੂੰ ਆ, ਚਾਹੇ ਜਾਂ ਨੌਜਵਾਨ ਨੂੰ ਆ, ਜਾਂ ਬਜ਼ੁਰਗ ਨੂੰ ਆ, ਚਾਹੇ ਤੁਸੀਂ ਇੰਜੈਕਸ਼ਨ ਲੈਂਦੇ ਆ, ਚਾਹੇ ਕੋਈ ਟੈਬਲੇਟ ਖਾਂਦੇ ਆ, 20 ਤੋਂ 25 ਦਿਨਾਂ ਦੇ ਵਿੱਚ ਸਾਡਾ ਜਿਹੜਾ ਕੈਂਸਰ ਦੀ ਬਿਮਾਰੀ ਦਾ ਰਿਜ਼ਲਟ ਇਹ ਵੀ 20 ਤੋਂ 25 ਦਿਨਾਂ 'ਚ ਮਿਲ ਜਾਂਦਾ, ਤੇ ਜਿਹੜਾ ਸ਼ੂਗਰ ਦਾ ਰਿਜ਼ਲਟ ਆ ਉਹ ਵੀ 20 ਤੋਂ 25 ਦਿਨਾਂ 'ਚ ਮਿਲ ਜਾਂਦਾ। ਠੀਕ ਹੈ ਜੀ। ਜਿਹੜਾ ਸ਼ੂਗਰ ਦੀ ਦਵਾਈ ਆ, ਜੇ ਤੁਸੀਂ ਆਨਲਾਈਨ ਮੰਗਾਉਣੀ ਆ ਤਾਂ ਆਨਲਾਈਨ ਵੀ ਆ ਜਾਊਗੀ। ਜਿਹੜੀ ਕੈਂਸਰ ਦੀ ਦਵਾਈ ਆ, ਮਰੀਜ਼ ਨਹੀਂ ਲੈ ਕੇ ਆਉਣਾ। ਜੇ ਕਿਸੇ ਨੂੰ ਕੈਂਸਰ ਦੀ ਸ਼ਿਕਾਇਤ ਆ, ਮਰੀਜ਼ ਨਹੀਂ ਲੈ ਕੇ ਆਉਣਾ, ਸਿਰਫ ਉਹਦੀਆਂ ਰਿਪੋਰਟਾਂ ਲੈ ਕੇ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਆ। ਤੇ ਜਿਹੜਾ ਮਿਲਣ ਦਾ ਸਮਾਂ, ਸਥਾਨ ਆ, ਉਹ ਤੁਹਾਨੂੰ ਮੈਂ ਦੱਸੂਗਾ ਵੀਡੀਓ ਦੇ ਵਿੱਚ ਐਂਡ ਤੇ। ਇਸੇ ਤਰ੍ਹਾਂ ਜੇ ਅੱਜ ਦੀ ਹੋਰ ਆਪਾਂ ਗੱਲ ਕਰੀਏ, ਸਾਡੇ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਚੱਲ ਰਿਹਾ ਨਸ਼ਿਆਂ ਦਾ, ਸਾਡੀ ਨੌਜਵਾਨ ਪੀੜ੍ਹੀ ਬਹੁਤ ਜ਼ਿਆਦਾ ਇਸ ਬਿਮਾਰੀ ਜਿਹੜੀ ਦਲਦਲ ਆ, ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੀ ਜਾ ਚੁੱਕੀ ਆ। ਠੀਕ ਹੈ। ਤੇ ਜੇ ਮੈਂ ਗੱਲ ਕਰਾਂ ਨਸ਼ਿਆਂ ਦੇ ਸੰਬੰਧ ਦੇ ਵਿੱਚ, ਤਾਂ ਜਿਹੜਾ ਸਾਡੀ ਨਸ਼ੇ ਦੀ ਦਵਾਈ ਆ, ਮੈਂ ਉਹ ਵੀ ਦਵਾਈ ਖਾਣ ਤੋਂ ਪਹਿਲਾਂ ਕਹਿਣਾ ਹੁੰਦਾ, ਤੁਸੀਂ ਇਹਨੂੰ ਪਹਿਲਾਂ ਕਿਸੇ ਵੀ ਲੈਬ ਤੋਂ ਟੈਸਟ ਕਰਵਾ ਲਓ, ਇਹਦੇ 'ਚ ਕੋਈ ਕੈਮੀਕਲ, ਕੋਈ ਸਟੀਰੋਇਡ, ਕੋਈ ਡਰੱਗ ਨਹੀਂ ਹੈਗਾ। ਠੀਕ ਹੈ। ਜੋ ਵੀ ਬੰਦਾ ਕਿਸੇ ਵੀ ਤਰ੍ਹਾਂ ਦਾ, ਚਾਹੇ ਕੋਈ ਮੁੰਡਾ ਚਾਹੇ ਕੋਈ ਕੁੜੀ ਆ, ਕੋਈ ਵੀ ਨਸ਼ਾ ਕਰਦੇ ਆ ਤੁਸੀਂ, ਠੀਕ ਹੈ, ਹਫ਼ਤੇ 'ਚ ਰਿਜ਼ਲਟ ਮਿਲ ਜੂਗਾ। 2.5 ਤੋਂ 3 ਮਹੀਨੇ ਦਵਾਈ ਖਾਣੀ ਆ ਨਸ਼ੇ ਦੀ, ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ, ਅਸੀਂ ਕੋਈ ਬੰਦਾ ਦਾਖਲ ਨਹੀਂ ਕਰਨਾ, ਕੋਈ ਤੋੜ ਨਹੀਂ, ਕੋਈ ਤਕਲੀਫ ਨਹੀਂ, ਦਵਾਈ ਦੇਣੀ ਆ, ਦਵਾਈ ਖਾਣੀ ਆ, ਰਿਜ਼ਲਟ ਮਿਲ ਜੂਗਾ। ਇਸੇ ਤਰ੍ਹਾਂ ਸਾਡੀਆਂ ਜੇ ਕੋਈ ਭੈਣਾਂ ਨੂੰ ਜਾਂ ਬੱਚੀਆਂ ਨੂੰ ਥਾਇਰਾਇਡ ਦੀ ਸਮੱਸਿਆ ਹੈਗੀ ਆ, ਜਾਂ ਕਿਸੇ ਜੈਂਟਸ ਨੂੰ ਸਮੱਸਿਆ ਹੈਗੀ ਥਾਇਰਾਇਡ ਦੀ, ਉਹਦਾ ਵੀ ਸਾਡੇ ਕੋਲ ਟਰੀਟਮੈਂਟ ਮਿਲ ਜੂਗਾ ਤੁਹਾਨੂੰ। ਮਾਈਗ੍ਰੇਨ, ਡਿਪਰੈਸ਼ਨ ਦੀ ਜੇ ਕਿਸੇ ਨੂੰ ਸਮੱਸਿਆ ਹੈਗੀ ਆ, ਉਹਦਾ ਵੀ ਤੁਹਾਨੂੰ ਟਰੀਟਮੈਂਟ ਮਿਲ ਜੂਗਾ। ਜਿਹੜੀਆਂ ਇਹ ਦਵਾਈਆਂ ਸਾਰੀਆਂ ਆਯੁਰਵੈਦ ਦਵਾਈਆਂ, ਕਿਸੇ ਵੀ ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ। ਠੀਕ ਹੈ ਜੀ। ਰਿਜ਼ਲਟ ਮਿਲੂਗਾ, ਗਰੰਟੀ ਨਾਲ ਰਿਜ਼ਲਟ ਮਿਲ ਜੂਗਾ ਤੁਹਾਨੂੰ। ਤੇ ਇਸ ਤੋਂ ਬਾਅਦ 'ਚ ਜੇ ਮੈਂ ਗੱਲ ਕਰਾਂ ਮਿਲਣ ਦੀ, ਤੁਸੀਂ ਮਿਲਣਾ ਕਿੱਥੇ ਆ? ਜੇ ਤਾਂ ਤੁਸੀਂ ਨਾਨਕਸਰ ਕਲੇਰਾਂ ਮਿਲਣਾ, ਜਗਰਾਉਂ ਦੇ ਕੋਲੇ ਆ, ਜ਼ਿਲ੍ਹਾ ਲੁਧਿਆਣਾ। ਜੇ ਤਾਂ ਤੁਸੀਂ ਨਾਨਕਸਰ ਕਲੇਰਾਂ ਮਿਲਣਾ, ਇੱਥੇ 3 ਦਿਨ ਮਿਲ ਸਕਦੇ ਆ ਤੁਸੀਂ ਸਾਨੂੰ ਆ ਕੇ, ਐਤਵਾਰ, ਸੋਮਵਾਰ ਤੇ ਮੰਗਲਵਾਰ। ਜਿਹੜਾ ਮਿਲਣ ਦਾ ਸਮਾਂ ਹੈਗਾ ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ। ਜੇ ਅਰਾਈਆਂ ਵਾਲਾ ਕਲਾਂ ਪਿੰਡ ਆ ਫ਼ਰੀਦਕੋਟ ਦੇ ਨਾਲ, ਜਿੱਥੇ ਆਪਾਂ ਪਹਿਲਾਂ ਦਵਾਈ ਦਿੰਨੇ ਆ ਤੇ ਦਿੰਦੇ ਆ ਰਹੇ ਆ, ਠੀਕ ਹੈ ਜੀ। ਜੇ ਤੁਸੀਂ ਉੱਥੇ ਦਵਾਈ ਲੈਣ ਆਉਣਾ, ਉੱਥੇ ਤੁਸੀਂ 5 ਦਿਨ ਆ ਸਕਦੇ ਆ, ਬੁੱਧ, ਵੀਰ, ਸ਼ੁੱਕਰ, ਸ਼ਨੀ ਤੇ ਐਤ। ਠੀਕ ਹੈ ਜੀ। ਉੱਥੇ ਐਤਵਾਰ ਵੀ ਦਵਾਈ ਮਿਲ ਜੂਗੀ। ਇਹ ਨਹੀਂ ਸੋਚਣਾ ਵੀ ਐਤਵਾਰ ਇੱਥੇ ਵੀ, ਐਤਵਾਰ ਉੱਥੇ ਵੀ ਦਵਾਈ ਮਿਲਦੀ ਆ। ਠੀਕ ਹੈ। ਇਹ ਤਾਂ ਸੀਗਾ ਤੁਹਾਨੂੰ ਦਵਾਈ ਦੇਣ ਦਾ, ਮੈਂ ਤੁਹਾਨੂੰ ਸਥਾਨ ਦੱਸਿਆ ਕਿੱਥੇ ਕਿੱਥੇ ਦਵਾਈ ਮਿਲਦੀ ਆ, ਤੇ ਹਰ ਦੋਨੋਂ ਸਥਾਨਾਂ ਤੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਦਵਾਈ ਮਿਲਦੀ ਆ। ਇਸ ਤੋਂ ਬਾਅਦ ਜੇ ਤੁਸੀਂ ਮੇਰੇ ਨਾਲ ਕੋਈ ਫੋਨ ਤੇ ਗੱਲ ਕਰਨੀ ਆ, ਉਹ ਮੈਂ ਤੁਹਾਨੂੰ ਆਪਣਾ ਮੋਬਾਈਲ ਨੰਬਰ ਦੱਸ ਦਿੰਦਾ, ਤੁਸੀਂ ਮੇਰੇ ਨਾਲ ਸੰਪਰਕ ਕਰਨਾ। ਸਵੇਰੇ 9 ਵਜੇ ਤੋਂ ਲੈ ਕੇ 4 ਵਜੇ ਤੱਕ ਫੋਨ ਕਰਨਾ, ਜੇ ਕੋਈ ਜਾਣਕਾਰੀ ਲੈਣੀ ਆ ਲੈ ਸਕਦੇ ਆ। ਮੋਬਾਈਲ ਨੰਬਰ, ਜਿਹੜਾ ਆਪਣਾ ਫੋਨ ਨੰਬਰ ਹੈਗਾ 77101 07174। ਜਿਹੜਾ ਫੋਨ ਨੰਬਰ ਹੈਗਾ 77101 07174। ਜਿਹੜਾ ਦੂਸਰਾ ਨੰਬਰ ਹੈਗਾ 94654 07174, 9465407174।
ਦੋਸਤੋ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ। ਜੇਕਰ ਤੁਹਾਨੂੰ ਸਾਡੇ ਉਪਰਾਲੇ, ਜਿਹੜਾ ਸਾਡਾ ਕੰਮ ਆ, ਜੇ ਤੁਹਾਨੂੰ ਵਧੀਆ ਲੱਗਦਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕੇ। ਮੈਂ ਤੁਹਾਡਾ ਆਪਣਾ Manpreet Singh Brar. ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜਦੋਂ ਵੀ ਤੁਸੀਂ ਆਉਣਾ, ਬਸ ਬੇਨਤੀ ਆ, ਫੋਨ ਕਰਕੇ ਆਉਣਾ, ਬਿਨਾਂ ਫੋਨ ਕੀਤੇ ਤੋਂ ਤੁਸੀਂ ਨਹੀਂ ਆਉਣਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।